ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਵਿੰਦਰ, ਕਰੀਅਰ ਦਿਸ਼ਾ ਇਮੀਗ੍ਰੇਸ਼ਨ ਜਲੰਧਰ ਤੋਂ, ਤੇ ਇੱਕ ਹੋਰ ਸਕਸੈਸ ਸਟੋਰੀ। ਮਾਨਸੀ ਸਟੂਡੈਂਟ ਦਾ ਨਾਮ ਹੈ ਤੇ Garhshankar ਤੋਂ ਬਿਲੋਂਗ ਕਰਦੇ ਨੇ। Without IELTS ਅਮਰੀਕਾ ਦਾ ਵੀਜ਼ਾ ਆਇਆ ਹੈ ਇਹਨਾਂ ਦਾ। ਸੋ ਬਹੁਤ ਬਹੁਤ ਮੁਬਾਰਕਾਂ ਮੈਡਮ ਤੁਹਾਨੂੰ ਤੇ ਤੁਹਾਡੀ ਫੈਮਿਲੀ ਨੂੰ ਵੀਜ਼ਾ ਦੀਆਂ।
Thank you sir.
ਸੋ ਕਿੱਦਾਂ ਦਾ ਪ੍ਰੋਸੈਸ ਰਿਹਾ ਤੇ ਸਭ ਤੋਂ ਪਹਿਲਾਂ ਦੱਸੋ ਤੁਹਾਡਾ ਨਾਮ ਕੀ ਆ ਤੇ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਮਾਨਸੀ ਰਾਣਾ ਆ ਤੇ ਮੈਂ Garhshankar ਤੋਂ ਰਹਿਣ ਵਾਲੀ ਆ ਔਰ ਮੈਨੂੰ ਕਰੀਅਰ ਦਿਸ਼ਾ ਇਮੀਗ੍ਰੇਸ਼ਨ ਸੈਂਟਰ ਤੋਂ ਬਹੁਤ ਬਹੁਤ ਵਧੀਆ ਐਕਸਪੀਰੀਅੰਸ ਪ੍ਰਾਪਤ ਹੋਇਆ ਆ ਐਂਡ
ਕੀ ਕੁਆਲੀਫਿਕੇਸ਼ਨ ਹੈ ਮਾਨਸੀ ਤੁਹਾਡੀ?
ਮੈਂ ਪਲੱਸ ਟੂ ਕੀਤੀ ਆ ਤੇ in twenty twenty-one and now I'm going to U S A.
Okay, ਤੇ IELTS ਕੀਤਾ ਕਿ ਨਹੀਂ ਕੀਤਾ ਤੁਸੀਂ?
ਨਹੀਂ ਸਰ, ਮੈਂ Without IELTS ਲਗਾਈ ਆ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ।
ਓਕੇ, ਠੀਕ ਹੈ। ਕਿੰਨੇ ਕੁ ਤੁਹਾਨੂੰ ਕਿੰਨੇ ਕੁ ਸਵਾਲ ਪੁੱਛੇ ਗਏ ਐਮਬੈਸੀ ਦੇ ਵੱਲੋਂ?
ਮੈਨੂੰ ਐਮਬੈਸੀ ਵੱਲੋਂ ਸਰ ਦਸ ਕੁਐਸਚਨ ਪੁੱਛੇ ਗਏ ਸੀ।
ਓਕੇ, ਸੋ ਦੇਖੋ, ਕਿਸੇ ਕਿਸੇ ਬੱਚੇ ਨੂੰ ਤਾਂ ਵੀਜ਼ਾ ਮਿਲ ਜਾਂਦਾ ਇੱਕ ਦੋ ਕੁਐਸਚਨ ਪੁੱਛ ਕੇ ਇੱਕ ਅੱਧੇ ਮਿੰਟ 'ਚ ਹੀ, ਤੇ ਇਹਨਾਂ ਤੋਂ ਦਸ ਕੁਐਸਚਨ ਪੁੱਛੇ ਗਏ ਸੀ।
ਹਾਂਜੀ।
ਸੋ ਕਹਿੰਦੇ ਆ ਵੀ ਤਿੰਨ ਤੋਂ ਚਾਰ ਮਿੰਟ ਜਾਂ ਪੰਜ ਮਿੰਟ ਦੀ ਇੰਟਰਵਿਊ ਆ ਜਿਹੜੀ। ਸੋ ਕਿੰਨੇ ਕੁ ਮਿੰਟ ਲੱਗੇ ਸੀ ਇੰਟਰਵਿਊ ਨੂੰ ਮਾਨਸੀ ਫਿਰ?
ਅਬਾਊਟ three minutes.
Okay, ਤਿੰਨਾਂ ਮਿੰਟਾਂ ਦੇ ਵਿੱਚ ਦਸ ਕੁਐਸਚਨ ਕਵਰ ਹੋ ਗਏ ਸੀ।
ਹਾਂਜੀ।
ਚਲੋ ਵਧੀਆ ਹੈ। ਸੋ ਜਿਹੜੇ ਵੀ ਕਲਾਇੰਟ ਅਪਲਾਈ ਕਰਨਾ ਚਾਹੁੰਦੇ ਨੇ ਤੇ ਉਹ ਇੱਕ ਵਾਰੀ ਜ਼ਰੂਰ ਦੇਖਣ ਇੰਟਰਵਿਊ ਵੀ ਕਿੱਦਾਂ ਦੇ ਕੁਐਸਚਨ ਪੁੱਛੇ ਜਾਂਦੇ ਨੇ। ਮਾਨਸੀ, ਦੱਸੋ ਕਿੱਦਾਂ ਕਿਹੜੇ ਕਿਹੜੇ ਕੁਐਸਚਨ ਪੁੱਛੇ ਸੀ?
ਪਹਿਲਾਂ ਸਰ ਮੇਰੇ ਤੋਂ ਪੁੱਛਿਆ ਗਿਆ ਕਿ ਤੁਸੀਂ ਕਿਹੜੀ ਯੂਨੀਵਰਸਿਟੀ ਜਾ ਰਹੇ ਹੋ ਔਰ ਮੇਰੇ ਤੋਂ ਮੇਰਾ ਸਪਾਂਸਰ ਪੁੱਛਿਆ ਗਿਆ, ਮੇਰੇ ਫਾਦਰ ਮਦਰ ਦੀ ਆਕੂਪੇਸ਼ਨ ਪੁੱਛੀ ਗਈ ਐਂਡ ਐਕੈਡੈਮਿਕ ਬੈਕਗ੍ਰਾਉਂਡ ਪੁੱਛਿਆ ਗਿਆ ਔਰ ਸੀ ਜੀ ਪੀ ਆਫ ਟਵੈਲਥ ਦੀ ਪੁੱਛੀ ਗਈ।
ਓਕੇ, ਸੋ ਇਹ ਸਾਰੇ ਕੁਐਸਚਨ ਕਲੀਅਰ ਕਰਕੇ ਤੁਸੀਂ ਵੀ ਜਾ ਸਕਦੇ ਹੋ ਅਮਰੀਕਾ। ਸੋ ਕਾਲ ਕਰ ਸਕਦੇ ਹੋ, ਜਲੰਧਰ ਆਫਿਸ ਵਿਜ਼ਿਟ ਕਰਕੇ ਮੈਨੂੰ ਮਿਲ ਸਕਦੇ ਹੋ। ਸਤਿ ਸ਼੍ਰੀ ਅਕਾਲ।